ਵਹੁਟੀ, ਜਿਸ ਦਾ ਸਰੀਰ ਪਰੀਆਂ ਵਰਗਾ ਨਰਮ ਹੈ, ਜਿਸ ਦੇ ਗਲ ਵਿੱਚ ਖੁਸ਼ੀ ਹਿਚਕੀਆਂ ਲੈਂਦੀ ਹੈ ਤੇ ਜਿਸ ਦੀ ਹੱਸਣੀ ਵਿੱਚ ਅਲਫ਼ ਲੈਲਾ ਦੇ ਸੁਪਨੇ ਲੁਕਣੇ ਲੁਕੇ ਹੁੰਦੇ ਹਨ। ਉਸ ਨੇ ਮੈਨੂੰ ਆਪਣੀਆਂ ਕੱਜਲ ਭਿੰਨੀਆਂ ਅੱਖਾਂ ਨਾਲ ਤੱਕਿਆ, ਮੋਟੀਆਂ ਤੇ ਸਾਫ਼ ਅੱਖਾਂ ਨਾਲ, ਅਤੇ ਮੈਂ ਇੱਕ ਬਹੁਤ ਵੱਡੇ ਬਹਾਦਰ ਵਾਂਗ ਉਸ ਦਾ ਹਰ ਆਖਾ ਮੰਨਣ ਲਈ ਤਿਆਰ ਸੀ। ਦਰਵਾਜ਼ੇ ਉੱਤੇ ਟੰਗਿਆ ਪਰਦਾ ਜਦੋਂ ਜ਼ਰਾ ਇੱਧਰ-ਉੱਧਰ ਸਰਕਦਾ ਤਾਂ ਮੈਂ ਘੂਰੀ ਵੱਟ ਕੇ ਸਭਨਾਂ ਨੂੰ ਹਟਾ ਦਿੰਦਾ। "ਜਾਓ, ਰੌਲਾ ਨਾ ਪਾਓ, ਤੁਹਾਨੂੰ ਪਤਾ ਨਹੀਂ ਅੰਦਰ ਬਹੂ ਹੈ।" ਮੈਂ ਰਾਤ ਨੂੰ ਚਾਚੀ ਨਾਲ ਰੋਟੀ ਖਾਧੀ ਤੇ ਫੇਰ ਜਦੋਂ ਉਸ ਨੇ ਆਪਣੇ ਰੁਮਾਲ ਨਾਲ ਮੇਰੀ ਠੋਡੀ ਪੂੰਝੀ ਤਾਂ ਮੈਨੂੰ ਉਸ ਵਿੱਚੋਂ ਅਜਿਹੀ ਖੁਸ਼ਬੂ ਆਈ ਜਿਹੜੀ ਮੈਂ ਕਦੀ ਜਾਦੂ ਦੇ ਮਹਿਲ ਵਿੱਚ ਸੁੱਤੀ ਪਈ ਸ਼ਹਿਜ਼ਾਦੀ ਦੇ ਸਿਰਹਾਣੇ ਰੱਖੇ ਫੁੱਲਾਂ ਬਾਰੇ ਪੜ੍ਹੀ ਸੀ। ਗਿਆਨੋ ਬੋਬੀ ਸਾਰੇ ਗੁਆਂਢ ਵਿੱਚੋਂ ਵੱਡੀ ਸੀ। ਉਸ ਦੀਆਂ ਅੱਖਾਂ ਦੀ ਜੋਤ ਗੁਆਚਿਆਂ ਪਤਾ ਨਹੀਂ ਕਿਤਨਾ ਚਿਰ ਹੋ ਗਿਆ ਸੀ। ਮੈਂ ਉਸ ਨੂੰ ਸਦਾ ਅੰਨ੍ਹਿਆਂ ਹੀ ਵੇਖਿਆ। ਉਸ ਦੀ ਉਮਰ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ। ਮੇਰੇ ਬੁੱਢੇ ਬਾਬੇ ਨੂੰ ਵੀ ਉਹ ਪੁੱਤ ਆਖ ਕੇ ਬੁਲਾਇਆ ਕਰਦੀ। ਬੋਬੀ ਦੇ ਹੱਥਾਂ ਉੱਤੇ ਲੀਕਾਂ ਤੇ ਚੀਂਘਾਂ ਇਤਨੀਆਂ ਸਨ ਕਿ ਹੱਥ ਲਾਇਆਂ ਮਾਸ ਇਕੱਠਾ ਹੋ ਜਾਂਦਾ। ਉਹ ਹੱਥ ਵਿੱਚ ਸੋਟਾ ਲਈ ਮੰਜੇ ਉੱਤੇ ਇਕੱਲੀ ਇੱਕ ਖੂੰਜੇ ਵਿੱਚ ਬੈਠੀ ਰਹਿੰਦੀ। ਤੇੜ ਪਾਟੀ ਪੁਰਾਣੀ ਘੱਗਰੀ ਤੇ ਬਾਕੀ ਦਾ ਸਾਰਾ ਸਰੀਰ ਨੰਗਾ। ਜਦੋਂ ਉਹ ਮੇਰੀਆਂ ਗੱਲਾਂ ਗੱਲਾਂ ਉੱਤੇ ਹੱਸਦੀ ਤਾਂ ਉਹਦਾ ਥੋੜ੍ਹਾ ਮੂੰਹ ਅੱਡਿਆ ਜਾਂਦਾ ਅਤੇ ਉਹ ਇਤਨੀ ਅਜੀਬ ਲੱਗਦੀ ਕਿ ਮੈਂ ਵੀ ਉਸ ਦੇ ਨਾਲ ਉੱਚੀ-ਉੱਚੀ ਹੱਸ ਪੈਂਦਾ। ਉਹ ਉਸੇ ਤਰ੍ਹਾਂ ਮੰਜੇ ਉੱਤੇ ਬੈਠੀ ਬੋਹਟੀ ਵਿੱਚੋਂ ਕੁੱਟੀ ਹੋਈ ਮਿੱਠੀ ਚੂਰੀ ਖਾਂਦੀ ਰਹਿੰਦੀ। ਬਹੁਤ ਹੌਲੀ-ਹੌਲੀ ਚਬੋਲਦੀ ਸੀ ਉਹ ਮਿੱਠੀ ਚੂਰੀ। ਜਦੋਂ ਕੋਈ ਕੁੱਤਾ ਨੇੜੇ ਆਉਂਦਾ ਤਾਂ ਜਿਵੇਂ ਉਹ ਸੁੰਘ ਲੈਂਦੀ ਹੋਵੇ, ਝੱਟ ਸੋਟਾ ਚੁੱਕ ਕੇ ਉਹਦੀ ਕੰਡ ਉੱਤੇ ਮਾਰਦੀ, "ਔਂਤ ਜਾਣੇ ਦਾ, ਉੱਤੇ ਚੜ੍ਹਿਆ ਆਉਂਦਾ ਏ।" ਜਿਹੜੀ ਚੀਜ਼ ਉਸ ਦੇ ਦੰਦਾਂ ਬਾਹਰੇ ਮਸੂੜਿਆਂ ਤੋਂ ਚਿੱਥੀ ਨਾ ਜਾਂਦੀ, ਉਹ ਵਿਹੜੇ ਦੇ ਨਿਆਣਿਆਂ ਨੂੰ, ਜਿਹੜੇ ਅਣਗਿਣਤ ਹੀ ਇੱਧਰ-ਉੱਧਰ ਰਿੜ੍ਹਦੇ ਫਿਰਦੇ, ਬੁਲਾ ਕੇ ਦੇ ਦਿੰਦੀ। ਕਈ ਵਾਰ ਨਿਆਣੇ ਉਸ ਦੀ ਦਿੱਤੀ ਚੀਜ਼ ਉੱਤੇ ਖੇਬੜ ਪੈਂਦੇ। ਕੋਈ ਇਲਤੀ ਮੁੰਡਾ ਉਸ ਦੇ ਕੋਲ ਆ ਕੇ ਉਸ ਦੀ ਬੋਹਟੀ ਵਿੱਚੋਂ ਚੋਰੀਓਂ ਚੀਜ਼ ਚੁੱਕ ਕੇ ਖਾ ਜਾਂਦਾ। ਵਿਹੜੇ ਵਿੱਚ ਨਿਆਣੇ ਤੇ ਕੁੱਤੇ ਇਤਨੇ ਫਿਰਦੇ ਰਹਿੰਦੇ ਕਿ ਕਈ ਵਾਰ ਬੋਬੀ ਨੂੰ ਭੁਲੇਖਾ ਵੀ ਲੱਗ ਜਾਂਦਾ। ਕੁੱਤਾ ਉਹਦੀ ਪੰਜੀਰੀ ਚੱਟ ਜਾਂਦਾ ਤੇ ਉਹ ਇਹੋ ਸਮਝਦੀ ਕਿ ਕੋਈ ਨਿੱਕਾ ਨਿਆਣਾ ਉਹਦੀ ਝੋਲੀ ਵਿੱਚੋਂ ਚੀਜ਼ ਲੈ ਗਿਆ। ਕਦੇ ਇੰਜ ਵੀ ਹੁੰਦਾ ਕਿ ਕੋਈ ਮੁੰਡਾ ਉਹਦੀ ਬੋਹੜੀ ਵਿੱਚ ਹੱਥ ਪਾਉਂਦਾ ਅਤੇ ਉਹਨੂੰ ਕੁੱਤਾ ਸਮਝ ਕੇ ਉਹ ਝੱਟ ਸੋਟੀ ਚੁੱਕ ਲੈਂਦੀ। ਇੱਕ ਦਿਨ ਬੋਬੀ ਧੁੱਪੇ ਬੈਠੀ ਆਪਣੇ ਹੱਥ ਪੈਰ ਨਿੱਘੇ ਕਰਦੀ ਸੀ ਤੇ ਬੋਹਟੀ ਵਿੱਚੋਂ ਟੋਹ-ਟੋਹ ਕੇ ਚੂਰਮੇ ਦੇ ਫੱਕੇ ਮਾਰਦੀ ਸੀ। ਮੈਂ ਉਸ ਦੀ ਮੰਜੀ ਦੀ ਬਾਹੀ ਉੱਤੇ ਚੁੱਪ-ਚਪੀਤਾ ਜਾ ਕੇ ਬੈਠ ਗਿਆ। ਪੈਰਾਂ ਦੀ ਬਿੜਕ ਸੁਣਦਿਆਂ ਉਸ ਘੋਟਣਾ ਚੁੱਕਿਆ ਤੇ ਇਸ ਤੋਂ ਪਹਿਲਾਂ ਕਿ ਮੈਂ ਉਸ ਦਾ ਹੱਥ ਰੋਕਦਾ ਜਾਂ ਬੋਲਦਾ, ਉਸ ਨੇ ਭੁਆ ਕੇ ਮੇਰੀ ਕੰਡ ਉੱਤੇ ਮਾਰਿਆ। "ਜਾਏ ਖਾਣੇ ਕੁੱਤੇ, ਮਗਰੋਂ ਨਹੀਂ ਲਹਿੰਦੇ।" ਮੈਂ ਚੀਖ ਪਿਆ ਤੇ ਰੋਣ ਲੱਗਾ। ਬੋਬੀ ਨੇ ਘਬਰਾ ਕੇ ਬੋਹਟੀ ਇੱਕ ਪਾਸੇ ਰੱਖ ਦਿੱਤੀ ਤੇ ਆਖਣ ਲੱਗੀ, "ਫੋਟ ਤੇਰੇ ਦੀ, ਮੈਨੂੰ ਕੀ ਪਤਾ ਸੀ ਕਿ ਤੂੰ ਏਂ। ਆ ਖਾਂ ਪੁੱਤ, ਕਿੱਥੇ ਲੱਗੀ ਏ?" ਉਸ ਮੈਨੂੰ ਗੋਦੀ ਵਿੱਚ ਲੈ ਲਿਆ ਤੇ ਆਪਣੀਆਂ ਟਾਂਡਿਆਂ ਵਰਗੀਆਂ ਉਂਗਲਾਂ ਨਾਲ ਮੇਰੀ ਸੱਟ ਦੱਬਣ ਲੱਗ ਪਈ। "ਮੈਂ ਮਰ ਜਾਂ," ਉਹਨੇ ਮਲ੍ਹਾਰ ਕੇ ਆਖਿਆ, "ਤੂੰ ਬੋਲਿਆ ਕਿਉਂ ਨਾ ਮੇਰਾ ਕਮਲਾ ਘੁੱਲਾ ਬਿੱਲਾ?"
ਤੇ ਉਹ ਬਹੁਤ ਚਿਰ ਤੱਕ ਮੈਨੂੰ ਪਲੋਸਦੀ ਰਹੀ। ਮੈਨੂੰ ਬਹੁਤ ਪਿਆਰ ਕਰਦੀ ਸੀ ਉਹ। ਮੈਂ ਉਸ ਦੀਆਂ ਬਾਹਾਂ ਦੇ ਮਾਸ ਨੂੰ ਵਾਰ-ਵਾਰ ਟੋਹ ਕੇ ਵੇਖਦਾ ਸਾਂ। ਉਸ ਦੀਆਂ ਅੱਖਾਂ ਵਿੱਚ, ਜਿਹੜੀਆਂ ਦੋ ਨੀਲੇ ਮਣਕਿਆਂ ਵਾਂਗ ਇੱਧਰ-ਉੱਧਰ ਹਿੱਲਦੀਆਂ ਸਨ, ਅੱਖਾਂ ਪਾ ਉਸ ਨੂੰ ਪੁੱਛਦਾ, "ਬੋਬੀ, ਤੈਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ?" ਉਹ ਆਖਦੀ, "ਨਾ ਪੁੱਤ, ਕੁਝ ਵੀ ਨਹੀਂ।" ਮੈਂ ਫਿਰ ਪੁੱਛਦਾ, "ਅੱਛਾ ਬੋਬੀ, ਭਲਾ ਆਪਣੀ ਗਾਂ ਤੈਨੂੰ ਨਾ ਦਿਸਦੀ ਹੋਵੇਗੀ, ਨਾ ਹੀ ਮੱਝ, ਪਰ ਦੇਖ ਨਾ, ਤੈਨੂੰ ਛੇਕੜ ਕੁਝ ਥੋੜ੍ਹਾ ਜਿਹਾ ਤਾਂ ਜ਼ਰੂਰ ਨਜ਼ਰ ਆਉਂਦਾ ਹੋਵੇਗਾ।" ਉਹ ਆਪਣੇ ਬੁੱਢੇ ਨੀਲੇ ਬੁੱਲ੍ਹ ਟੇਰ ਕੇ ਪੁੱਛਦੀ, "ਕੁਝ ਕੀ?" ਮੈਂ ਆਖਦਾ, "ਤੈਨੂੰ ਛੋਟੇ ਖਰੋਟ ਤੇ ਕੌਡੀਆਂ ਤਾਂ ਦਿਸਦੀਆਂ ਹੋਣਗੀਆਂ।" ਮੇਰਾ ਖ਼ਿਆਲ ਸੀ ਕਿ ਜਿਤਨੀ ਥੋੜ੍ਹੀ ਨਜ਼ਰ ਹੋਵੇ, ਉਤਨੀਆਂ ਹੀ ਥੋੜ੍ਹੀਆਂ ਤੇ ਛੋਟੀਆਂ ਚੀਜ਼ਾਂ ਨਜ਼ਰ ਆਉਂਦੀਆਂ ਹੋਣਗੀਆਂ। ਉਹ ਹੱਸ ਕੇ ਆਖਦੀ, "ਹਾਂ ਪੁੱਤ, ਤੇਰੇ ਖਰੋਟ ਤੇ ਕੌਡੀਆਂ ਤਾਂ ਦਿਸਦੀਆਂ ਹਨ, ਪਰ ਹੋਰ ਕੁਝ ਨਜ਼ਰ ਨਹੀਂ ਆਉਂਦਾ।" ਮੈਂ ਆਪਣੇ ਬੋਝੇ ਵਿੱਚੋਂ ਰੰਗ-ਬਰੰਗੀਆਂ ਗੋਲੀਆਂ ਉਸ ਦੀ ਤਲੀ ਉੱਤੇ ਰੱਖ ਕੇ ਪੁੱਛਦਾ, "ਤੈਨੂੰ ਇਹਨਾਂ ਵਿੱਚੋਂ ਕਿਹੜੀ ਚੰਗੀ ਲੱਗਦੀ ਹੈ, ਇਹ ਕਾਲੀ ਧਾਰੀਆਂ ਵਾਲੀ ਕਿ ਦੂਸਰੀ ਜਿਸ ਵਿੱਚ ਸ਼ਰਬਤੀ ਟਿਮਕਣੇ ਹਨ?" ਉਹ ਦੂਜੀ ਗੋਲੀ ਚੁੱਕ ਕੇ ਆਖਦੀ, "ਮੈਨੂੰ ਸ਼ਰਬਤੀ ਟਿਮਕਣਿਆਂ ਵਾਲੀ ਚੰਗੀ ਲੱਗਦੀ ਹੈ।" ਮੈਂ ਬਾਕੀ ਦੀਆਂ ਗੋਲੀਆਂ ਜੇਬ ਵਿੱਚ ਪਾ ਲੈਂਦਾ ਅਤੇ ਬੋਬੀ ਕੱਚ ਦੀ ਗੋਲੀ ਹੱਥ ਵਿੱਚ ਲੈ ਕੇ ਆਖਦੀ, "ਸ਼ਰਬਤੀ ਰੰਗ ਮੈਨੂੰ ਬਾਕੀ ਦਿਆਂ ਰੰਗਾਂ ਨਾਲੋਂ ਚੰਗਾ ਲੱਗਦਾ ਹੈ। ਜਦੋਂ ਤੇਰਾ ਬਾਬਾ ਜੰਮਿਆ ਸੀ, ਉਦੋਂ ਵੀ ਮੈਂ ਇਸੇ ਰੰਗ ਦੀਆਂ ਚੁੰਨੀਆਂ ਮੁਹੱਲੇ ਦੀਆਂ ਧੀ-ਧਿਆਣੀਆਂ ਨੂੰ ਵੰਡੀਆਂ ਸਨ ਤੇ ਉਸ ਤੋਂ ਪਹਿਲਾਂ ਜਦੋਂ ਤੇਰਾ ਪੜਦਾਦਾ ਮੈਨੂੰ ਲੈ ਕੇ ਆਇਆ ਸੀ, ਉਦੋਂ ਮੈਂ ਸ਼ਰਬਤੀ ਟਿਮਕਣਿਆਂ ਵਾਲੀ ਘੱਗਰੀ ਪਾਈ ਹੋਈ ਸੀ ਤੇ ਰੇਸ਼ਮੀ ਕੁੜਤੀ।" ਬੋਬੀ ਦੀਆਂ ਮੱਧਮ ਜਿਸਤੀ ਅੱਖਾਂ ਨੀਲੇ ਰੰਗ ਵਿੱਚ ਉੱਘੜ ਆਈਆਂ। ਉਸ ਦਾ ਠੂਠੀ ਵਰਗਾ ਮੂੰਹ ਖੁੱਲ੍ਹ ਗਿਆ ਤੇ ਮੈਂ ਹੈਰਾਨੀ ਨਾਲ ਉਸ ਦੀਆਂ ਗੱਲਾਂ ਸੁਣਦਾ ਰਿਹਾ। ਇਸ ਤਰ੍ਹਾਂ ਮੈਨੂੰ ਉਹ ਬਹੁਤ ਪੁਰਾਣੀਆਂ ਗੱਲਾਂ ਸੁਣਾਉਂਦੀ। ਮੈਂ ਆਪਣੇ ਖਰੋਟ, ਕੌਡੀਆਂ ਤੇ ਗੋਲੀਆਂ ਉਸ ਕੋਲ ਲੈ ਜਾਂਦਾ। ਮੈਨੂੰ ਪਤਾ ਸੀ ਕਿ ਉਹ ਇਹਨਾਂ ਦੇ ਰੰਗ, ਲੀਕਾਂ ਅਤੇ ਭਾਂਤ-ਭਾਂਤ ਦੀਆਂ ਝਲਕਦੀਆਂ ਧਾਰੀਆਂ ਦੀ ਸਭ ਤੋਂ ਵੱਡੀ ਪਾਰਖੂ ਹੈ। ਪਰ ਰਾਤ ਨੂੰ ਜਦ ਕੁੜੀਆਂ ਛੋਪੇ ਪਾ ਕੇ ਬੈਠਦੀਆਂ ਤੇ ਬੋਬੀ ਨੂੰ ਆਪਣੀ ਮੰਜੀ ਉੱਤੇ ਨੀਂਦ ਨਾ ਆਉਂਦੀ, ਤਾਂ ਕਦੀ-ਕਦੀ ਉਹ ਭੂਤਾਂ-ਚੁੜੇਲਾਂ ਦੀਆਂ ਗੱਲਾਂ ਸੁਣਾਉਣ ਲੱਗ ਪੈਂਦੀ। ਹਨੇਰੇ ਵਿੱਚ ਉਹ ਬਹੁਤ ਵੱਡੀ-ਵੱਡੀ ਲੱਗਦੀ, ਜਿਵੇਂ ਉਹਦਾ ਰਬੜ ਵਰਗਾ ਮਾਸ ਖਿੱਚ ਕੇ ਵਧ ਗਿਆ ਹੋਵੇ। ਆਲੇ-ਦੁਆਲੇ ਅਸਮਾਨ ਦੀ ਅਮੁੱਕ ਗੰਭੀਰਤਾ ਵਿੱਚ ਝਿਲਮਿਲ-ਝਿਲਮਿਲ ਕਰਦੇ ਤਾਰਿਆਂ ਦਾ ਫਿੱਕਾ ਪਤਲਾ ਹਨੇਰਾ ਹਰ ਚੀਜ਼ ਨੂੰ ਕਾਲੀ ਝੁਣਝੁਣੀ ਵਿੱਚ ਕੰਬਾ ਦਿੰਦਾ। ਦੂਰੋਂ ਨੇੜਿਓਂ ਅਣਸੁਣੀਆਂ ਆਵਾਜ਼ਾਂ ਇੱਕ ਅਵੱਲੀ ਦਹਿਲ ਵਿੱਚ ਲੁਕੀਆਂ ਹੋਈਆਂ ਮੇਰੇ ਕੰਨੀਂ ਪੈਂਦੀਆਂ। ਪੌੜੀਆਂ ਦੇ ਖੂੰਜਿਆਂ ਵਿੱਚੋਂ ਕਿਰਲੀਆਂ ਦੀ ਚਰਨ-ਚਰਨ, ਟਿੱਡੀਆਂ ਦੀ ਸਰਨ-ਸਰਨ ਦਿਨ ਦੀਆਂ ਲੰਮੀਆਂ ਆਵਾਜ਼ਾਂ ਨਾਲੋਂ ਕਿੰਨੀਆਂ ਵੱਖਰੀਆਂ ਸਨ। ਪਰ ਪੌ ਫੁਟਾਲੇ ਦੀ ਪਹਿਲੀ ਛੋਹ ਨਾਲ ਹੀ ਰਾਤ ਦਾ ਕਾਲਾ, ਭੇਤਾਂ ਭਰਿਆ ਪਰਛਾਵਾਂ ਨੱਸ ਜਾਂਦਾ ਅਤੇ ਬੋਬੀ ਦੀ ਗੋਦੀ ਉਸੇ ਤਰ੍ਹਾਂ ਨਰਮ ਤੇ ਨਿੱਘੀ ਹੁੰਦੀ। ਉਹ ਗੁਆਂਢ ਦੇ ਘਰਾਂ ਦੇ ਤਾਏ, ਚਾਚੇ, ਬਾਬੇ ਸਭਨਾਂ ਵਿੱਚ ਇੱਕ ਮੁੱਢਲੀ ਦੇਹ ਵਾਂਗ ਖੜੋਤੀ ਸੀ। ਜਦੋਂ ਉਹ ਆਈ, ਇਹ ਇੱਕ ਛੋਟਾ ਜਿਹਾ ਘਰ ਸੀ, ਦੋ ਕੋਠੇ ਤੇ ਇੱਕ ਸਬਾਤ।
ਪਰ ਹੁਣ ਛੋਟੇ ਜਿਹੇ ਘਰ ਵਿੱਚੋਂ ਬੇਸ਼ੁਮਾਰ ਘਰ ਨਿਕਲ-ਨਿਕਲ ਕੇ ਉਹਦੇ ਆਲੇ-ਦੁਆਲੇ ਵਸ ਗਏ ਸਨ। ਜੀਕਰ ਉਸ ਦੇ ਸਰੀਰ ਵਿੱਚੋਂ ਬੇਸ਼ੁਮਾਰ ਮੁੰਡੇ-ਕੁੜੀਆਂ, ਸਿਆਣੇ-ਨਿਆਣੇ ਤੇ ਕਈ ਪੀੜ੍ਹੀਆਂ ਨਿਕਲ-ਨਿਕਲ ਕੇ ਇੱਧਰ-ਉੱਧਰ ਬਿਖਰ ਗਈਆਂ ਸਨ। ਇਹ ਸਾਰੇ ਉਸ ਦੇ ਨਿੱਕੇ ਜਿਹੇ ਸਰੀਰ ਵਿੱਚੋਂ ਨਿਕਲੇ ਸਨ, ਉਸ ਦੇ ਖੂਨ ਤੇ ਦੁੱਧ ਵਿੱਚੋਂ। ਬੁੱਢੀ ਬੋਬੀ ਇੱਕ ਸੁੱਕੀ ਜੜ੍ਹ ਵਾਂਗ ਟੱਬਰ ਦੇ ਵਧਦੇ ਘਣ ਛਾਵੇਂ ਰੁੱਖ ਹੇਠ ਦੱਬੀ ਪਈ ਸੀ, ਉਸ ਵੱਡੇ ਬੋਹੜ ਦੀ ਜੜ੍ਹ ਵਾਂਗ ਜਿਸ ਦੀਆਂ ਟਹਿਣੀਆਂ ਨੂੰ ਆਪਣੀ ਮੁੱਢਲੀ ਜੜ੍ਹ ਦੀ ਲੋੜ ਨਾ ਰਹੀ ਹੋਵੇ।
Please like, share and subscribe.